ਮਨੋਹਰ ਲਾਲ ਖੱਟੜ ਦਾ ਕਾਫਲਾ 15 ਮਿੰਟ ਸੜਕ ਦੇ ਉੱਤੇ ਖੜਿਆ ਰਿਹਾ। ਕਾਫੀ ਚਿੰਤਾ ਬਣੀ ਰਹੀ ਦੋਵਾਂ ਨੂੰ ਲੈ ਕੇ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਹਨਾਂ ਕਿਹਾ ਕਿ ਜੇ ਰਸਤੇ ਦੇ ਉੱਤੋਂ ਲੰਘਣਾ ਸੀ ਕਾਫਲੇ ਨੇ ਤਾਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਰਸਤਾ ਸਾਫ਼ ਕਿਉਂ ਨਹੀਂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਰਿਆਣਾ ਦੀ CID ਜਾਂਚ ਕਰ ਰਹੀ ਹੈ ਤੇ ਐਡੀ ਵੱਡੀ ਕੋਤਾਹੀ ਹੋਣੀ, ਦੋ ਕਾਫਲੇ, Z+ security, ਇੱਕ ਵੱਡੇ ਲੀਡਰ ਨੇ ਦੋਵੇਂ, ਨਾਮ ਹੈ ਦੋਵਾਂ ਦਾ, ਅਜਿਹੀ ਕੋਤਾਹੀ ਹੋਣੀ, ਕੀ ਸਮਝਦੇ ਇਸ ਕੋਤਾਹੀ ਨੂੰ ਲੈ ਕੇ ਜੀ?
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਤੇ ਨਾਲ ਸਾਬਕਾ ਮੁੱਖ ਮੰਤਰੀ ਤੇ ਕੇਂਦਰੀ ਮੰਤਰੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਮਨੋਹਰ ਲਾਲ ਖੱਟਰ, ਉਹਨਾਂ ਦੇ ਕਿਤੇ ਖਾਸ ਸਾਥੀ ਦੇ ਕੋਈ ਵਿਆਹ ਸਮਾਗਮ ਸੀ ਤੇ ਇੱਥੇ ਜ਼ਿੰਮੇਵਾਰੀ ਪੰਜਾਬ ਹਾਊਸ ਦੀ ਹੈ, ਪੰਜਾਬ ਭਵਨ ਦੀ ਹੈ ਕਿ ਉਹਨਾਂ ਨੇ ਗੇਟ ਖੋਲ੍ਹਣਾ ਹੈ ਹਰਿਆਣਾ ਭਵਨ ਦਾ। ਪਰ ਕਹਿੰਦੇ ਉਹ ਹਰਿਆਣਾ ਭਵਨ ਦਾ ਗੇਟ 15 ਮਿੰਟ ਤੱਕ ਬੰਦ ਰਿਹਾ। ਬੰਦ ਇਸ ਕਰਕੇ ਰਿਹਾ ਕਿਉਂਕਿ ਗਾਰਡ ਹੀ ਨਹੀਂ ਲੱਭਿਆ।
ਜੀ।
ਕਹਿੰਦੇ 15 ਮਿੰਟ ਲਈ ਇਹ ਹੀ ਨਹੀਂ ਪਤਾ ਲੱਗਿਆ ਕਿ ਗਾਰਡ ਹੈ ਕਿੱਥੇ। 15 ਮਿੰਟ ਸੜਕ ਤੇ ਖੜੇ ਰਹੇ, ਵੇਟ ਕੀਤੀ ਗਈ। ਆਸੇ-ਪਾਸੇ ਜਿਹੜੀ ਸੁਰੱਖਿਆ ਸੀ Z+, ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹੋ, ਉਹਨਾਂ ਨੇ ਜਿੱਥੇ ਗੱਡੀਆਂ ਨੂੰ ਆਸੇ-ਪਾਸੇ ਪ੍ਰੋਟੈਕਸ਼ਨ ਦਿੱਤੀ ਤਾਂ ਉੱਥੇ ਹੀ ਗਾਰਡ ਨੂੰ ਲੱਭਣਾ ਸ਼ੁਰੂ ਕੀਤਾ ਤੇ 15 ਮਿੰਟ ਦਾ ਵਕਤ ਹੈ ਜਿਹੜਾ ਉਹ ਲੱਗਿਆ। ਸੀਐਮ ਹਾਊਸ ਦੇ ਵੱਲੋਂ ਜਾਣਕਾਰੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਹੀਂ ਦਿੱਤੀ ਗਈ ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਰਸਤੇ ਕਲੀਅਰ ਨਹੀਂ ਕਰਾਏ। ਦੀ ਹੁਣ ਜਾਂਚ ਕਹਿੰਦੇ ਹਰਿਆਣਾ CID ਵੱਲੋਂ ਵੀ ਕੀਤੀ ਜਾ ਰਹੀ ਹੈ, ਜਾਂਚ ਅੰਦਰ ਖਾਤੇ ਕੀਤੀ ਜਾ ਰਹੀ ਹੈ, ਇਸ ਨੂੰ ਗੁਪਤ ਰੱਖਿਆ ਜਾ ਰਿਹਾ। ਪਾਣੀਪਤ ਤੋਂ ਭਾਜਪਾ ਦੇ ਵਿਧਾਇਕ ਸਨ ਪ੍ਰਮੋਦ ਵਿਜ, ਉਹਨਾਂ ਦੀ ਕਾਰ ਨੂੰ ਇਸੇ ਏਰੀਏ ਦੇ ਵਿੱਚ ਅੱਗ ਲਾ ਦਿੱਤੀ ਗਈ ਸੀ। ਗਾਰਡ ਕਿੱਥੇ ਹੈ? ਕਿਉਂਕਿ ਇੰਨੀ ਵੱਡੀ ਜਗ੍ਹਾ ਤੋਂ 15 ਮਿੰਟ ਲਈ ਕਿਸੇ ਗਾਰਡ ਦਾ ਚਲੇ ਜਾਣਾ ਉਹ ਵਾਕਈ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ।
ਜੀ। D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਬੁੱਧਵਾਰ ਦੇਰ ਰਾਤ ਇੱਕ ਵੱਡੀ ਘਟਨਾ ਵਾਪਰੀ ਹੈ ਚੰਡੀਗੜ੍ਹ ਦੇ ਵਿੱਚ। ਤੁਹਾਨੂੰ ਦੱਸ ਦੇ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਕੇਂਦਰੀ ਮੰਤਰੀ ਤੇ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦਾ ਕਾਫਲਾ 15 ਮਿੰਟ ਸੜਕ ਦੇ ਉੱਤੇ ਖੜਿਆ ਰਿਹਾ। ਕਾਫੀ ਚਿੰਤਾ ਬਣੀ ਰਹੀ ਦੋਵਾਂ ਨੂੰ ਲੈ ਕੇ ਤੇ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਹਨਾਂ ਕਿਹਾ ਕਿ ਜੇ ਰਸਤੇ ਦੇ ਉੱਤੋਂ ਲੰਘਣਾ ਸੀ ਕਾਫਲੇ ਨੇ ਤਾਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਰਸਤਾ ਸਾਫ਼ ਕਿਉਂ ਨਹੀਂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਰਿਆਣਾ ਦੀ CID ਜਾਂਚ ਕਰ ਰਹੀ ਹੈ ਤੇ ਮੇਰੇ ਨਾਲ ਸੀਨੀਅਰ ਪੱਤਰਕਾਰ ਪ੍ਰਭ ਸਿੱਧੂ ਨੇ, ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਲਵਾਂਗੇ। ਸਿੱਧੂ, ਕਿਵੇਂ ਦੇਖਦੇ ਹੋ ਮੈਮ ਇਸ ਮਾਮਲੇ ਨੂੰ ਲੈ ਕੇ? ਕਿਹਾ ਜਾ ਰਿਹਾ ਪਹਿਲਾਂ ਵੀ ਇੱਥੇ ਕੁਤਾਹੀ ਹੋਈ ਸੀ ਕਿਉਂਕਿ MLA house ਵੀ ਇੱਥੇ ਨੇੜੇ ਤੇੜੇ ਨੇ ਜੀ ਤੇ ਦੂਜੇ ਪਾਸੇ ਪੰਜਾਬ ਭਵਨ ਸਾਹਮਣੇ ਆ, ਉਹਦੇ ਸਾਹਮਣੇ ਹਰਿਆਣਾ ਭਵਨ ਹੈ। ਐਡੀ ਵੱਡੀ ਕੁਤਾਹੀ ਹੋਣੀ, ਦੋ ਕਾਫਲੇ, Z+ security, ਇੱਕ ਵੱਡੇ ਲੀਡਰ ਨੇ ਦੋਵੇਂ, ਨਾਮ ਹੈ ਦੋਵਾਂ ਦਾ, ਅਜਿਹੀ ਕੁਤਾਹੀ ਹੋਣੀ, ਕੀ ਸਮਝਦੇ ਇਸ ਕੁਤਾਹੀ ਨੂੰ ਲੈ ਕੇ ਜੀ?
ਦਰਅਸਲ ਬਲਵਿੰਦਰ, ਜਿਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆਈ ਹੈ ਉਹ ਇਹ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਤੇ ਨਾਲ ਸਾਬਕਾ ਮੁੱਖ ਮੰਤਰੀ ਤੇ ਕੇਂਦਰੀ ਮੰਤਰੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਮਨੋਹਰ ਲਾਲ ਖੱਟਰ, ਉਹਨਾਂ ਦੇ ਕਿਤੇ ਖਾਸ ਸਾਥੀ ਦੇ ਕੋਈ ਵਿਆਹ ਸਮਾਗਮ ਸੀ, ਜਿਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਦੋਨੋਂ ਲੀਡਰ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ।
ਜੀ।
ਪਹਿਲਾਂ ਉਸ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ, ਸ਼ਮੂਲੀਅਤ ਕਰਨ ਤੋਂ ਬਾਅਦ ਫਿਰ ਦੋਵੇਂ ਜਣੇ ਨੇ ਜਿਹੜੇ ਉਹ ਸੀਐਮ ਹਾਊਸ ਪਹੁੰਚੇ, ਜਿੱਥੇ ਬੈਠੇ ਕਹਿੰਦੇ ਛੋਟੀ-ਮੋਟੀ ਬੈਠਕ ਵੀ ਦੇਰ ਰਾਤ ਬੁੱਧਵਾਰ ਨੂੰ ਹੋਈ, ਜਿਸ ਤੋਂ ਬਾਅਦ ਨਾਇਬ ਸੈਣੀ ਸਾਬਕਾ ਮੁੱਖ ਮੰਤਰੀ ਖੱਟਰ ਹੁਣਾਂ ਨੂੰ ਛੱਡਣ ਲਈ ਉਹਨਾਂ ਦੀ ਰਿਹਾਇਸ਼ ਤੇ ਗਏ। ਤੇ ਜਿਸ ਤਰ੍ਹਾਂ ਜਾਣਦੇ ਹਾਂ ਆਪਾਂ ਕਿ ਪੰਜਾਬ ਤੇ ਹਰਿਆਣਾ ਭਵਨ ਬਿਲਕੁਲ ਆਹਮੋ ਸਾਹਮਣੇ ਨੇ ਚੰਡੀਗੜ੍ਹ ਦੇ ਵਿੱਚ, ਤੇ ਇੱਥੇ ਜ਼ਿੰਮੇਵਾਰੀ ਪੰਜਾਬ ਹਾਊਸ ਦੀ ਹੈ, ਪੰਜਾਬ ਭਵਨ ਦੀ ਹੈ ਕਿ ਉਹਨਾਂ ਨੇ ਗੇਟ ਖੋਲ੍ਹਣਾ ਹੈ ਹਰਿਆਣਾ ਭਵਨ ਦਾ। ਪਰ ਕਹਿੰਦੇ ਉਹ ਹਰਿਆਣਾ ਭਵਨ ਦਾ ਗੇਟ 15 ਮਿੰਟ ਤੱਕ ਬੰਦ ਰਿਹਾ। ਬੰਦ ਇਸ ਕਰਕੇ ਰਿਹਾ ਕਿਉਂਕਿ ਗਾਰਡ ਹੀ ਨਹੀਂ ਲੱਭਿਆ।
ਜੀ।
ਕਹਿੰਦੇ 15 ਮਿੰਟ ਲਈ ਇਹ ਹੀ ਨਹੀਂ ਪਤਾ ਲੱਗਿਆ ਕਿ ਗਾਰਡ ਹੈ ਕਿੱਥੇ। 15 ਮਿੰਟ ਸੜਕ ਤੇ ਖੜੇ ਰਹੇ, ਵੇਟ ਕੀਤੀ ਗਈ, ਆਸੇ-ਪਾਸੇ ਜਿਹੜੀ ਸੁਰੱਖਿਆ ਸੀ Z+ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹੋ, ਉਹਨਾਂ ਨੇ ਜਿੱਥੇ ਗੱਡੀਆਂ ਨੂੰ ਆਸੇ-ਪਾਸੇ ਪ੍ਰੋਟੈਕਸ਼ਨ ਦਿੱਤੀ ਤਾਂ ਉੱਥੇ ਹੀ ਗਾਰਡ ਨੂੰ ਲੱਭਣਾ ਸ਼ੁਰੂ ਕੀਤਾ ਤੇ 15 ਮਿੰਟ ਦਾ ਵਕਤ ਹੈ ਜਿਹੜਾ ਉਹ ਲੱਗਿਆ, ਜਿਸ ਤੋਂ ਬਾਅਦ ਗਾਰਡ ਲੱਭਿਆ, ਦਰਵਾਜ਼ਾ ਖੋਲ੍ਹਿਆ ਗਿਆ ਤੇ ਫਿਰ ਲੀਡਰ ਨੇ ਜਿਹੜੇ ਉਹ ਹਰਿਆਣਾ ਭਵਨ ਦੇ ਅੰਦਰ ਜਾ ਕੇ ਵੜੇ। ਹੁਣ ਸਵਾਲ ਵੱਡਾ ਇਹ ਕਿ ਇਸ ਨੂੰ ਵੱਡਾ ਕਿਉਂ ਬਣਾਇਆ ਜਾ ਰਿਹਾ ਹੈ?
ਜੀ।
ਵੱਡਾ ਇਸ ਕਰਕੇ ਬਣਾਇਆ ਜਾ ਰਿਹਾ ਹੈ ਕਿਉਂਕਿ ਏਰੀਆ ਸੰਵੇਦਨਸ਼ੀਲ ਹੈ। ਇੱਕ ਤਾਂ ਇੱਥੇ MLA ਜਿਹੜਾ ਹੋਸਟਲ ਹੈ, ਯਾਨੀ ਕਿ ਜਿਹੜੇ ਕੁਆਟਰਸ ਨੇ ਉਹ ਏਰੀਆ ਹੈ, ਦੂਜੇ ਪਾਸੇ ਪੰਜਾਬ ਹਰਿਆਣਾ ਭਵਨ ਹੈ, Punjab and Haryana high court ਵੀ ਇਸ ਤੋਂ ਨਜ਼ਦੀਕ ਹੈ ਤੇ ਮੁੱਖ ਮੰਤਰੀ ਦੀ ਰਿਹਾਇਸ਼ ਵੀ ਇਸ ਦੇ ਨਜ਼ਦੀਕ ਹੈ, ਕੋਈ ਬਹੁਤੀ ਦੂਰ ਨਹੀਂ ਹੈ, ਜਿਸ ਕਰਕੇ ਸਾਰੇ ਦਾ ਸਾਰਾ ਇਲਾਕਾ ਜਿਹੜਾ ਉਹ ਸੰਵੇਦਨਸ਼ੀਲ ਹੈ।
ਜੀ, ਨੇੜੇ ਹੈ ਜੀ।
ਇੱਥੇ ਸੁਰੱਖਿਆ ਵੱਡੇ ਪੱਧਰ ਤੇ ਹਮੇਸ਼ਾ ਰਹਿੰਦੀ ਹੈ। ਪਰ ਉਸ ਦਿਨ ਕਹਿੰਦੇ ਕਿ ਵੱਡੀ ਗੱਲ ਇਹ ਹੈ ਕਿ ਇਹਦਾ ਮਤਲਬ ਇਹ ਹੈ ਕਿ ਸੀਐਮ ਹਾਊਸ ਦੇ ਵੱਲੋਂ ਜਾਣਕਾਰੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਹੀਂ ਦਿੱਤੀ ਗਈ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਰਸਤੇ ਕਲੀਅਰ ਨਹੀਂ ਕਰਾਏ, ਉਹਨਾਂ ਨੇ ਇਸ ਚੀਜ਼ ਦੀ ਤਿਆਰੀ ਨਹੀਂ ਵਿੱਢੀ।
ਜੀ।
ਤਿਆਰੀ ਵਿੱਢਣ ਦਾ ਨਾਮ ਮਤਲਬ ਹੈ ਵੀ ਕਿਤੇ ਨਾ ਕਿਤੇ ਜਾਣਕਾਰੀ ਉਹਨਾਂ ਕੋਲ ਵੀ ਨਹੀਂ ਸੀ। ਹਾਲਾਂਕਿ ਜਦੋਂ ਇਹ ਸਭ ਕੁਝ ਵਾਪਰ ਰਿਹਾ ਸੀ ਤੇ ਚੰਡੀਗੜ੍ਹ ਪੁਲਿਸ ਨੂੰ ਜਾਣਕਾਰੀ ਦਿੱਤੀ ਤਾਂ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਉਸ ਸਮੇਂ ਪਹੁੰਚ ਕੇ ਉਹਨਾਂ ਨੇ ਜਿਹੜੀ ਹੈ ਇਸ ਨੂੰ ਅੱਗੇ ਕਾਰਵਾਈ ਕੀਤੀ, ਦਰਵਾਜ਼ਾ ਖੁਲਾਇਆ। ਪਰ ਇਸ ਦੀ ਹੁਣ ਜਾਂਚ ਕਹਿੰਦੇ ਹਰਿਆਣਾ CID ਵੱਲੋਂ ਵੀ ਕੀਤੀ ਜਾ ਰਹੀ ਹੈ, ਜਾਂਚ ਅੰਦਰ ਖਾਤੇ ਕੀਤੀ ਜਾ ਰਹੀ ਹੈ, ਇਸ ਨੂੰ ਗੁਪਤ ਰੱਖਿਆ ਜਾ ਰਿਹਾ ਪੂਰਨ ਤਰੀਕੇ ਦੇ ਨਾਲ। ਇਸ ਸੰਬੰਧਿਤ ਕੋਈ ਬਹੁਤੀ ਜਾਣਕਾਰੀ ਬਾਹਰ, ਬੁੱਧਵਾਰ ਰਾਤ ਦੀ ਗੱਲ ਹੈ ਤਾਂ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ।
ਜੀ।
ਸੋ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਗੁਪਤ ਤਰੀਕੇ ਦੇ ਨਾਲ ਜਾਣਕਾਰੀ ਇਸ ਬਾਰੇ ਹਾਸਲ ਕਰੋ ਕਿ ਅਜਿਹਾ ਕਿਉਂ ਹੋਇਆ। ਸੋ ਸੰਵੇਦਨਸ਼ੀਲ ਏਰੀਏ ਦੀ ਗੱਲ ਕਰੀਏ ਤਾਂ ਇੱਥੇ 2021 ਦੇ ਵਿੱਚ ਵੀ ਇੱਕ ਘਟਨਾ ਜਿਹੜੀ ਬਲਵਿੰਦਰ ਉਹ ਵਾਪਰ ਚੁੱਕੀ ਹੈ।
ਜੀ।
ਦਰਅਸਲ ਪਾਣੀਪਤ ਤੋਂ ਭਾਜਪਾ ਦੇ ਵਿਧਾਇਕ ਸਨ ਪ੍ਰਮੋਦ ਵਿਜ, ਉਹਨਾਂ ਦੀ ਕਾਰ ਨੂੰ ਇਸੇ ਏਰੀਏ ਦੇ ਵਿੱਚ ਅੱਗ ਲਾ ਦਿੱਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਹਾਲਾਂਕਿ ਅੱਗ ਸ਼ਰਾਰਤੀ ਅਨਸਰਾਂ ਦੇ ਵੱਲੋਂ ਲਾਈ ਗਈ ਸੀ, ਪਰ ਉਸ ਅੱਗ ਲੱਗਣ ਦੇ ਕਾਰਨ ਉਹ ਮਾਮਲਾ ਕਾਫੀ ਜ਼ਿਆਦਾ ਵੱਡਾ ਹੋ ਗਿਆ ਸੀ, ਜਿਸ ਕਰਕੇ ਇਸ ਏਰੀਏ ਨੂੰ ਹੋਰ ਜ਼ਿਆਦਾ ਸੰਵੇਦਨਸ਼ੀਲ ਐਲਾਨ ਦਿੱਤਾ ਗਿਆ ਸੀ।
ਵੱਡਾ ਬਣ ਗਿਆ ਸੀ।
ਹਾਲਾਂਕਿ ਉਸ ਟਾਈਮ ਜਿਹੜੇ ਤਤਕਾਲੀ ਸਪੀਕਰ ਸੀ ਗਿਆਨਚੰਦ ਗੁਪਤਾ ਹਰਿਆਣਾ ਦੇ, ਉਹਨਾਂ ਨੇ ਇਸ ਚੀਜ਼ ਦੀ ਨਿਖੇਧੀ ਵੀ ਕੀਤੀ ਸੀ ਕਿ ਇੱਕ ਲੀਡਰ ਦੀ ਗੱਡੀ ਨੂੰ ਇਸ ਤਰ੍ਹਾਂ ਅੱਗ ਲਗਾ ਦੇਣੀ ਉਹ ਬਹੁਤ ਵੱਡਾ ਖਤਰਾ ਹੈ। ਜੇ ਉਹ ਵਿਧਾਇਕ ਉਹਦੇ ਵਿੱਚ ਹੁੰਦੇ ਤਾਂ ਫਿਰ ਕੀ ਵਾਪਰਦਾ, ਜੇ ਉਹਨਾਂ ਦੀ ਸੁਰੱਖਿਆ ਨਾਲ ਹੁੰਦੀ ਤਾਂ ਕਿਸ ਕਿਸ ਨਾਲ ਕੀ ਕੀ ਵਾਪਰ ਸਕਦਾ ਸੀ। ਇਸ ਕਰਕੇ ਵਾਧੂ ਫੋਰਸ ਇਸ ਏਰੀਏ 'ਚ ਉਸ ਟਾਈਮ ਤੋਂ ਤਾਇਨਾਤ ਕੀਤੀ ਗਈ ਸੀ।
ਜੀ,
ਹੁਣ ਗੱਲ ਕਰਦੇ ਹਾਂ ਕਿ ਹੁਣ ਸਵਾਲ ਇਹ ਵੀ ਚੁੱਕੇ ਜਾ ਰਹੇ ਨੇ ਕਿ ਪੰਜਾਬ ਭਵਨ ਦਾ ਜਿਹੜਾ ਗਾਰਡ ਹੈ ਉਹ ਕਿਉਂ ਹਰਿਆਣਾ ਭਵਨ, ਜੀ ਹਰਿਆਣਾ ਭਵਨ ਨੂੰ ਉਹ ਕਿਉਂ ਖੋਲੇਗਾ, ਗੇਟ ਕਿਉਂ ਖੋਲੇਗਾ?
ਉਹ ਹੀ ਜ਼ਿੰਮੇਵਾਰ ਕਿਉਂ ਹੈ ਜੀ? ਜੀ, ਖੋਲੇਗਾ
ਦਰਅਸਲ ਜਿਹੜਾ ਇਹ ਗੇਟ ਦੇ ਅੰਦਰ ਜਦੋਂ ਵੜਦੇ ਹਾਂ ਆਪਾਂ ਤਾਂ ਪਹਿਲਾਂ ਪੰਜਾਬ ਭਵਨ ਦਾ ਗੇਟ ਆਉਂਦਾ, ਫਿਰ ਹਰਿਆਣਾ ਭਵਨ ਦਾ ਗੇਟ ਆਉਂਦਾ।
ਜੀ।
ਇਸ ਕਰਕੇ ਇਸ ਬਾਬਤ ਇੱਕ ਜਿਹੜੀ ਮੀਟਿੰਗ ਹੈ ਉਹ 26 ਜਨਵਰੀ ਨੂੰ ਹੋਈ ਹੈ। ਇਸ 26 ਜਨਵਰੀ ਦੀ ਮੀਟਿੰਗ ਦੇ ਵਿੱਚ ਪੰਜਾਬ ਤੇ ਹਰਿਆਣਾ ਸਰਕਾਰਾਂ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਬੈਠਿਆ, ਬੈਠ ਕੇ ਗੱਲਬਾਤ ਹੋਈ ਹੈ ਕਿ ਆਖਿਰਕਾਰ ਕੌਣ ਗੇਟ ਖੋਲੇਗਾ, ਕਿਸ ਤਰ੍ਹਾਂ ਇਹ ਸਾਰਾ ਚੱਲੇਗਾ ਤਾਂ ਕਿ ਸੁਰੱਖਿਆ 'ਚ ਕੋਈ ਕੁਤਾਹੀ ਨਾ ਹੋਵੇ, ਪਰ ਬਾਵਜੂਦ ਇਸ ਦੇ ਹੋਈ। ਸੋ ਇਸ ਮੀਟਿੰਗ 'ਚ ਫੈਸਲਾ ਇਹ ਕੀਤਾ ਗਿਆ ਸੀ ਕਿ ਪੰਜਾਬ ਭਵਨ ਦੇ ਨਾਲ ਲੱਗਦੀ ਇਸ ਸੜਕ ਦਾ ਜਿਹੜਾ ਗੇਟ ਹੈ ਉਹ ਰਾਤ ਨੂੰ ਬੰਦ ਰੱਖਿਆ ਜਾਊਗਾ।
ਜੀ,
ਲੋੜ ਪੈਣ ਤੇ ਜਿਹੜਾ ਖੋਲਣ ਦੀ ਜ਼ਿੰਮੇਵਾਰੀ ਹੈ ਉਹ ਪੰਜਾਬ ਭਵਨ ਦੇ ਗਾਰਡ ਨੂੰ ਦਿੱਤੀ ਗਈ ਹੈ। ਚਾਬੀਆਂ ਪੰਜਾਬ ਭਵਨ ਦੇ ਗਾਰਡ ਕੋਲੇ ਹੁੰਦੀਆਂ। ਇਸ ਕਰਕੇ ਹੁਣ ਇਹ ਸਾਰੇ ਦਾ ਸਾਰਾ ਮੁੱਦਾ ਜਿਹੜਾ ਇਹ ਉਸ ਪੰਜਾਬ ਭਵਨ ਦਾ ਜਿਹੜਾ ਗੇਟ ਤੇ ਗਾਰਡ ਹੈ ਉਸ ਤੇ ਆ ਕੇ ਖੜਾ ਹੋ ਗਿਆ। ਹੁਣ ਵੱਡਾ ਸਵਾਲ ਬਲਵਿੰਦਰ ਜੀ ਇਹ ਵੀ ਹੈ ਕਿ 15 ਮਿੰਟ ਲਈ ਗਾਰਡ ਕਿੱਥੇ ਸੀ?
ਕਿੱਥੇ ਸੀ?
ਚਲੋ ਦਰਵਾਜ਼ਾ ਨਹੀਂ ਵੀ ਖੋਲਣਾ ਸੀ, ਮੰਨ ਲਓ ਜੇ ਉਹਨਾਂ 15 ਮਿੰਟਾਂ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਹਰਿਆਣਾ ਭਵਨ ਜਾਂ ਪੰਜਾਬ ਭਵਨ ਦੇ ਵਿੱਚ ਵਾਪਰਦੀ ਹੈ ਤਾਂ ਸਵਾਲ ਫਿਰ ਵੀ ਉਹੀ ਉੱਠਣੇ ਸਨ ਕਿ ਗਾਰਡ ਕਿੱਥੇ ਹੈ, ਕਿਉਂਕਿ ਇੰਨੀ ਵੱਡੀ ਜਗ੍ਹਾ ਤੋਂ 15 ਮਿੰਟ ਲਈ ਕਿਸੇ ਗਾਰਡ ਦਾ ਚਲੇ ਜਾਣਾ ਉਹ ਵਾਕਈ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ।
ਜੀ
ਸੋ ਹੁਣ ਉਸ ਗਾਰਡ ਦੇ ਬਾਬਤ ਵੀ ਜਾਂਚ ਹੋ ਰਹੀ ਹੈ, ਹਰਿਆਣਾ ਪ੍ਰਸ਼ਾਸਨ ਨੇ ਕਲੀਅਰ ਕਿਉਂ ਨਹੀਂ ਕਰਾਇਆ ਉਸ ਬਾਬਤ ਵੀ ਜਾਂਚ ਹੋ ਰਹੀ ਹੈ, CID ਆਪਣੇ ਪੱਧਰ ਤੇ ਜਾਂਚ ਕਰ ਰਹੀ ਹੈ। ਸੋ ਮੁੱਦਾ ਇਹ ਨਿਕਲ ਕੇ ਬਾਹਰ ਆਇਆ ਕਿ ਸੁਰੱਖਿਆ ਜਿਹੜੀ Z+ ਸੀ ਉਸ ਕਰਕੇ ਪ੍ਰੋਟੈਕਸ਼ਨ ਪੂਰੀ ਦਿੱਤੀ ਗਈ, ਪਰ ਕਿਤੇ ਨਾ ਕਿਤੇ ਸੁਰੱਖਿਆ ਦੇ ਵਿੱਚ ਕੁਤਾਹੀ ਹੈ ਜਿਹੜੀ ਉਹ ਵਰਤੀ ਗਈ ਹੈ। ਜੀ।
ਜੀ। ਸੋ ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਕੀ ਨਵਾਂ ਮੋੜ ਨਿਕਲ ਕੇ ਸਾਹਮਣੇ ਆਵੇਗਾ, ਜਾਂ ਗਾਰਡ ਆਪਣਾ ਸਪਸ਼ਟੀਕਰਨ ਰੱਖੇਗਾ ਵੀ ਰੋਟੀ ਖਾਣ ਗਿਆ ਸੀ ਜਾਂ ਉਹਨੂੰ ਪਤਾ ਸੀ ਜਾਂ ਨਹੀਂ ਪਤਾ ਸੀ। ਜੇ ਪਤਾ ਸੀ ਤਾਂ ਉਹ ਕਿਉਂ ਗਿਆ ਸੀ, ਜਾਂ ਨਹੀਂ ਪਤਾ ਸੀ ਕਿਆ ਡੇਲੀ ਰੂਟੀਨ ਦੇ ਲਈ ਗਾਰਡ ਕਿਤੇ ਚਲਾ ਜਾਂਦਾ? ਕਿਉਂਕਿ ਅਕਸਰ ਕੀ ਹੁੰਦਾ, ਕਈ ਗਾਰਡ ਰਾਤ ਨੂੰ ਚਲੇ ਜਾਂਦੇ ਨੇ ਸਾਈਡ ਤੇ ਵੀ ਮੈਂ ਜਾ ਆਵਾਂ ਕਿਤੇ ਸਾਈਡ ਤੇ। ਇਹ ਹੁਣ ਸਾਰੇ ਸਵਾਲ ਨੇ ਜੋ ਨਿਕਲ ਕੇ ਸਾਹਮਣੇ ਆਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।